ਕੈਨ ਦੇ ਮੁਤਾਬਿਕ ਮੈਂ ਉੱਥੇ ਜਾ ਕੇ ਪੈਸੇ ਜਮ੍ਹਾਂ ਕਰਾ ਦਿੱਤੇ ਆ ਜਦੋਂ ਮੈਂ ਪੈਸੇ ਜਮ੍ਹਾਂ ਕਰਾ ਦਿੱਤੇ ਸਾਰੇ ਇਨੇ ਰਸੀਦ ਵੀ ਕੱਟਦੀ ਆ ਰਸੀਦ ਕੱਟਣ ਤੋਂ ਬਾਅਦ ਇਨੇ ਮੈਨੂੰ ਆਵਾਜ਼ ਮਾਰੀ ਆ 10 ਮਿੰਟ ਬਾਅਦ ਕਿ ਤੇਰਾ ਨੋਟ ਇੱਕ ਜਾਲੀ ਆ ਮੈਨੂੰ ਇੱਕ ਡਿਮਾਂਡ ਨੋਟਿਸ ਦਿੱਤਾ ਜਿਹਦੀ ਪੇਮੈਂਟ 3340 ਰੁਪਏ ਸੀ 3340 ਰੁਪਏ ਦੇ ਕੇ ਉਹਨੇ ਪੇਮੈਂਟ ਵੀ ਕੀਤੀ ਤੇ ਮੈਂ ਜਦੋਂ ਨੋਟ ਚੈੱਕ ਕੀਤਾ ਤੇ ਉਹਦੇ ਵਿੱਚ ਨੋਟ ਇੱਕ ਨਕਲੀ ਪਾਇਆ ਗਿਆ ਮੈਂ ਰੋਜ਼ ਕੈਸ਼ ਲੈ ਕੇ ਜਾਨਾ ਹੈ ਹੋ ਜ਼ਿਆਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਤੇ ਕੋਈ ਅਟੈਕ ਕਰਾਵੇ ਮੈਂ ਸਿਰਫ ਹੁਣ ਇਹ ਚਾਹੁੰਦਾ ਐ ਇਹਨੇ ਮੈਨੂੰ ਪਾਗਲਾਉਣ ਦੀ ਧਮਕੀ ਲਈ ਆ ਜੀ ਜਿਹੜੀ ਪਾਗਲਾਉਣ ਦੀ ਧਮਕੀ ਲਈ ਉਹ ਮੇਰੇ ਮੇਰੇ ਬਰਦਾਸ਼ਤ ਤੋਂ ਬਾਹਰ ਆ ਹਾਂਜੀ ਭਾਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਸੋਨੂ ਹੈ ਜੀ ਮੈਂ ਇੱਕ ਚਾਹ ਦੀ ਰੇੜੀ ਚਲਾਉਂਦਾ ਬਿਜਲੀ ਘਰ ਦੇ ਬਾਹਰ ਅਖੰਡ ਵਾਲਾ ਬਿਜਲੀ ਘਰ ਸਰ ਤੁਹਾਡੇ ਤੇ આરોਪ ਲੱਗੇ ਗਏ ਨੇ ਕਿ ਬਿਜਲੀ ਘਰ ਦੇ ਮੁਲਾਜ਼ਮ ਹੈ ਉਹਨਾਂ ਦੇ ਨਾਲ ਬਰਤੂਕੀ ਕੀਤੀ ਗਈ ਹੈ ਜਾਂ ਕੈਸ਼ ਕਾਉਂਟ ਦੀ ਕੋਸ਼ਿਸ਼ ਕੀਤੀ ਗਈ ਕਿੰਨੀ ਕਿ ਇੱਥੇ ਸੱਚਾਈ ਹੈ ਜੀ ਮੈਨੂੰ ਸਰ ਮੈਂ 25 ਤੋਂ 30 ਸਾਲ ਤੋਂ ਦੁਕਾਨ ਚਲਾ ਰਿਹਾ ਜਿਹੜਾ ਕੈਸ਼ ਕਾਉਂਟ ਦਾ ਮਸਲਾ ਸਰ ਬਾਅਦ ਤੋਂ ਤੁਹਾਨੂੰ ਦੱਸ ਦਿੰਦੇ ਨੇ ਕੱਲ ਮੈਂ ਸਰ ਇੱਕ ਅਮਨਦੀਪ ਜੈ ਨੇ ਮੈਨੂੰ 340 ਰੁਪਏ ਦਿੱਤੇ ਹੈ ਜਿਹਦੇ ਵਿੱਚ ਜਿਹਦੇ ਵਿੱਚ 3340 ਮੇਰੇ ਕੋ ਕੈਸ਼ ਕਾਊਂਟਰ ਤੇ ਜਮਾ ਕਰਾਏ ਆ ਇਹ ਕਿਸ ਚੀਜ਼ ਦੇ ਹੀ ਇਹ ਆਰਡਰ ਕੋਈ ਦਿੱਤਾ ਸੀ ਨਵੇਂ ਕਨੈਕਸ਼ਨ ਦਾ ਇਹਨੇ ਮੈਨੂੰ ਠੀਕ ਹੈ ਜੀ ਇਹਦੇ ਮਤਲਬ ਕਹਿਣ ਦੇ ਮਤਲਬ ਕਿ ਮੈਂ ਉੱਥੇ ਜਾ ਕੇ ਪੈਸੇ ਜਮਾ ਕਰਾਉਂਦੇ ਆ ਜਦੋਂ ਮੈਂ ਪੈਸੇ ਜਮਾ ਕਰਾਉਂਦੇ ਆ ਸਰ ਇਹਨੇ ਰਸੀਦ ਵੀ ਕੱਟਦੀ ਆ ਰਸੀਦ ਕੱਟਣ ਤੋਂ ਬਾਅਦ ਇਹਨੇ ਮੈਨੂੰ ਆਵਾਜ਼ ਮਾਰੀ ਆ 10 ਮਿੰਟ ਬਾਅਦ ਕਿ ਤੇਰਾ ਨੋਟ ਇੱਕ ਜਾਲੀ ਆ ਮੈਂ ਕਹਾ ਸਰ ਮੇਰਾ ਨਹੀਂ ਆ ਮੈਨੂੰ ਇਦਾਂ ਜੈ ਸਾਹਿਬ ਨੇ ਨੋਟ ਦਿੱਤਾ ਤੇ ਜਿਹੜਾ ਨੋਟ ਦਿੱਤਾ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਤੁਹਾਨੂੰ ਠੀਕ ਹੈ ਜੇ ਤੁਹਾਡਾ ਕੋਈ ਇਦਾਂ ਦਾ ਹੈਗਾ ਤੁਸੀਂ ਫੋਨ ਕਰਕੇ ਪੁੱ ਕੀਤੀ ਜਾਵੇ ਮੇਰੇ ਦੁਕਾਨ ਦੀ ਸਟੇਟਮੈਂਟ ਚੈੱਕ ਕੀਤੀ ਕੋਈ ਪੇਮੈਂਟ ਨਹੀਂ ਆਈ ਇਹ ਸਰ ਮੇਰੇ ਤੇ ਝੂਠਾ ਰੋਪ ਲਾਇਆ ਗਿਆ ਜਿਹੜਾ ਅਖਬਾਰ ਵਿੱਚ ਦਿੱਤਾ ਗਿਆ ਕਿ ਜਿਹੜਾ ਮੈਂ ਬਦਸਲੂਕੀ ਕੀਤੀ ਆ ਜਾਂ ਕੈਸ਼ ਕਾਊਂਟਰ ਦੀ ਕੋਸ਼ਿਸ਼ ਕੀਤੀ ਹੈ ਜਾਂ ਮੈਂ ਜਿਹੜਾ 500 ਦਾ ਨੋਟ ਚਾਲੀ ਦਿੱਤਾ ਮੇਰੇ ਵੱਲ ਕੋਈ ਸਹੀਦਾ ਦੀ ਕੋਈ ਗੱਲ ਹੀ ਨਹੀਂ ਗਈ ਮੈਂ 25 ਉਹਨਾਂ ਨੂੰ ਕਿਹਾ ਗਿਆ ਕਿ ਅੰਦਰ ਜਿੱਥੇ ਕੈਸ਼ ਜਮ੍ਹਾਂ ਕਰਾਉਂਦੇ ਆ ਉੱਥੋਂ ਜਿਹੜੇ ਪੈਸੇ ਖੋਹ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਪੱਗ ਵੀ ਪੱਗ ਲਾਹਣ ਦੀ ਵੀ ਜਿਹੜੀ ਆ ਧਮਕੀ ਦਿੱਤੀ ਗਈ ਹੈ ਸਰ ਪਹਿਲਾਂ ਤਾਂ ਕੈਸ਼ ਦਾ ਮਸਲਾ ਕੈਸ਼ ਕਾਊਂਟਰ ਬੰਦਿਆ ਅੰਦਰੋਂ ਲੋਕ ਆ ਉਹ ਤੋਂ ਮੈਂ ਕਿੱਦਾਂ ਕਰ ਸਕਦਾ ਇਹਦੇ ਅੰਦਰੋਂ ਇਹ ਅੰਦਰੋਂ ਉੱਪਰ ਨਿਕਲ ਕੇ ਸਭ ਕੋ ਮੇਰੇ ਬਾਹਰ ਆ ਕੇ ਮੇਰੇ ਹੱਥੀ ਪਿਆ ਮੇਰੇ ਗੱਲ ਪਿਆ ਜੇ ਮੇਰਾ ਦਿਮਾਗ ਵੀ ਸਰ ਇਦਾਂ ਦਾ ਹੁੰਦਾ ਤੇ ਮੈਂ ਵੀ ਬੈ ਸਕਦਾ ਮੈਂ ਇਹੀ ਕਹਿੰਦਾ ਕਿ ਇਹਨੇ ਮੁਲਾਜ਼ਮ ਭਰਾਇਆ ਸਾਨੂੰ ਹਰ ਵੇਲੇ ਇਹਨਾਂ ਦੀ ਲੋੜ ਹੈ ਮੈਂ ਰੇੜੀ ਚਲਾਉਂਦਾ ਬਾਹਰ ਚਾਦੀ ਤੁਹਾਡੇ ਵੱਲੋਂ ਉਹਨਾਂ ਨੇ ਕਿਹਾ ਗਿਆ ਕਿ ਤੁਸੀਂ ਉਹਨਾਂ ਦੀ ਗੱਲ ਪੀਂ ਹਾਂਜੀ ਉਹ ਮੇਰੇ ਵੇਰ ਗੱਲ ਪਿਆ ਸਰ ਮੈਂ ਕਹਿੰਦਾ ਉਹ ਮੇਰੇ ਗੱਲ ਪਏ ਜਿਹੜੀ ਪਗੜੀ ਲਾਉਣ ਦੀ ਗੱਲ ਹੈ ਸਰ ਮੈਂ ਨਹੀਂ ਕੀਤੀ ਇਹ ਤੇ ਆਪਣੇ ਮੁਲਾਜ਼ਮਾਂ ਵੱਲੋਂ ਜੋ ਮਰਜ਼ੀ ਕਹਿ ਸਕਦਾ ਹੈ ਸਰ ਇਹਦੇ ਵੱਲੋਂ ਬਾਹਰ ਤੇ ਕੋਈ ਬੰਦੇ ਵੱਲ ਪੁੱਛਿਆ ਜਾਵੇ ਕਿ ਮੈਂ ਪਗੜੀ ਉਤਾਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਕੋਈ ਗੱਲ ਕਹੀ ਹੈ ਇਹ ਸਭ ਕੋ ਮੇਰੇ ਹੱਥ ਹੀ ਪਿਆ ਇਲਜ਼ਾਮ ਲੱਗੇ ਨੇ ਸੱਚ ਉੱਠੇ ਹੈ ਸਰ 25 ਤੋਂ 30 ਸਾਲ ਦੀ ਸਰ ਇਹ ਆਪਣੇ ਵੱਲੋਂ ਕਹਿ ਰਹੇ ਜੇ ਕੈਸ਼ ਕਾਊਂਟਰ ਤੇ ਮੈਂ ਕਹਾਂ ਜੋ ਹੋਰ ਆਸ-ਪਾਸ ਦੇ ਦਫ਼ਤਰਾਂ 'ਚ ਪੁੱਛਿਆ ਜਾਵੇ ਕਿ ਮੈਂ ਇਦਾਂ ਦਾ ਕੰਮ ਕੀਤਾ 30 ਸਾਲ ਹੋ ਗਏ ਮੈਨੂੰ ਰੇੜੀ ਲਗਾਉਂਦੇ ਨੇ ਸਰ 30 ਸਾਲ ਤੋਂ ਇਦਾਂ ਦੀ ਕੋਈ ਗੱਲਬਾਤ ਨਹੀਂ ਅੱਜ ਹੀ ਇਹੀ ਗੱਲ ਹੋਣੀ ਸੀ ਅੱਜ ਕਿਉਂ ਹੈ ਕਿਉਂਕਿ ਮੈਂ 3300 ਉਹ ਜਿਹੜੇ ਅਸਲ 'ਚ ਮੈਂ ਦੇਖ ਠੀਕ ਹੈ ਜੀ 3000 ਰੁਪਏ ਨੇ ਸਾਡੀ ਦੁਕਾਨ ਤੋਂ ਜਾ ਕੇ ਉਧਰ ਸਾਡਾ ਇੱਕ ਕੈਫੇ ਇੰਟਰਨੈਟ ਕੈਫੇ ਸਾਈਨ ਆਉਂਦਾ ਉਧਰ ਜਾ ਕੇ 3000 ਰੁਪਏ ਨਕਦ ਮੇਰੀ ਵਾਈਫ ਕੋ ਲੈ ਕੇ ਆਇਆ ਸੀਗਾ 300 ਰੁਪਿਆ ਸਰ ਇਹਨੇ ਮੇਰੇ ਕੋ ਉਦਨ ਨਕਦ ਲਿਆ ਕਹਿੰਦਾ ਮੈਂ ਤੈਨੂੰ ਆਨਲਾਈਨ ਪਾ ਦਾਂ ਕੱਲ ਵੀ ਸਰ ਇਹੀ ਗੱਲ ਹੋਈ ਹੈ 3340 ਰੁਪਏ ਫੜਾਂ ਤੋਂ ਬਾਅਦ ਮੈਨੂੰ ਕਹਿੰਦਾ ਤੂੰ 3440 ਦੇ ਤੇ 100 ਰੁਪਏ ਮੈਂ ਤੈਨੂੰ ਆਨਲਾਈਨ ਪਾ ਦਾਂ ਜਦ ਕਿ ਮੇਰੇ ਤੇ ਮਗ ਵੀ ਚੱਕ 3300 ਪਹਿਲਾਂ ਫਸਿਆ ਆ ਮੈਂ 100 ਰੁਪਏ ਹੋਰ ਕੇ ਬਸਾਂ ਵਾ ਦੇ ਕੋਲ ਇਸ ਕਰਕੇ ਇਹਨੇ ਮੇਰੇ ਤੇ ਝੂਠੇ ਰੋ ਜੇ ਲਿਖਿਆ ਤਾਂ ਸਾਰੇ ਦੇਣਦਾਰ ਹੈ ਜੇ ਨਹੀਂ ਲਿਖੇ ਤੇ ਨਹੀਂ ਦੇਣਦਾਰ ਆਪਾ ਇਥੇ ਸਰ ਵਿਵਿਦਾ ਜਿਹੜਾ ਕੰਮ ਵੀ ਕਰਦੇ ਨਾਲ ਨਹੀਂ ਸਰ ਆਹੀ ਆਨਲਾਈਨ ਕੰਮ ਕਰਦੇ ਸਰ ਮੇਰਾ ਇੰਟਰਨੈਟ ਕੈਫੇ ਆ ਮੈਂ ਸਾਰਾ ਕੰਮ ਆਨਲਾਈਨ ਕਰਦਾ ਆ ਕੋਈ ਵੀ ਨਵਾਂ ਕਨੈਕਸ਼ਨ ਜਾਂ ਕੁਝ ਵੀ ਕਰਦਾ ਆ ਆਧਾਰ ਕਾਰਡ ਕਰੈਕਸ਼ਨ ਆਰ ਆ ਵਗੈਰਾ ਸਾਰਾ ਕੰਮ ਆਨਲਾਈਨ ਕਰਦਾ ਆ ਸਰ ਮੇਰਾ ਇਥੇ ਭਾਜੀ ਕੀ ਨਾਮ ਦੀ ਆਪਣਾ ਮੇਰਾ ਨਾਮ ਅਰਜਿੰਦਰ ਕੁਮਾਰ ਮੈਂ ਡਿਵੀਜ਼ਨ ਈਸਟ ਡਿਵੀਜ਼ਨ ਦਾ ਪ੍ਰਧਾਨ ਆ ਜੀ ਜੋ ਵੀ ਕੱਲ ਸਾਡੀ ਵੈਸਟ ਸਬ ਡਿਵੀਜ਼ਨ ਦੇ ਵਿੱਚ ਸਾਡੇ ਕੈਸ਼ੀਅਰ ਦੇ ਕੋਲੋਂ ਇੱਕ ਸਾਡੇ ਬਾਹਰ ਜਿਹੜਾ ਚਾਹ ਵਾਲਾ ਵਾ सोनू ਕੋਨੇ ਪੇਮੈਂਟ ਦੀ ਕੋਈ ਜਾਲੀ ਨੋਟ ਦੀ ਕੋਈ ਗੱਲ ਦੀ ਕਾਰਵਾਈ ਹੋਈ ਆ ਅਸੀਂ ਪੁਲਿਸ ਕੰਪਲੇਂਟ ਕੀਤੀ ਆ ਜੀ ਜੋ ਵੀ ਉੱਤੇ ਬੰਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਕਿਉਂਕਿ ਇਹ ਬਾਹਰ ਦਾ ਸ਼ਖਸ ਆ ਕੇ ਸਾਡੇ ਮੁਲਾਜ਼ਮ ਦੇ ਕੋਲੋਂ ਕੈਸ਼ ਖੋਣ ਦੀ ਵੀ ਕੋਸ਼ਿਸ਼ ਕੀਤੀ ਆ ਨਾਲ ਉਹਨੂੰ ਧਮਕੀ ਦਿੱਤੀ ਗਈ ਆ ਜਾਨੋ ਮਾਰਨ ਦੀ ਪੱਗ ਲਾਉਣ ਦੀ ਤੇ ਤੇਰੇ ਕੋਲ ਕੈਸ਼ ਖੋਣ ਦੀ ਵੀ ਤੂੰ ਗੇਟੋਂ ਬਾਹਰ ਆ ਤੇ ਕਿਉਂਕਿ ਇਹ ਡੇਲੀ ਕੈਸ਼ ਦਾ ਕੰਮ ਆ ਜੀ ਵੀ ਇਹ ਰਹੋ ਜੇ ਕੈਸ਼ ਲੈ ਕੇ ਨੇ ਜਾਣਾ ਹੁੰਦਾ ਕਾਊਂਟਰ ਤੇ ਬੰਦ ਕਰਕੇ ਜੇ ਕੱਲੂ ਕੋਈ ਵੀ ਪ੍ਰੋਬਲਮ ਹੁੰਦੀ ਆ ਤਾਂ ਸਾਰੀ ਜ਼ਿੰਮੇਵਾਰੀ ਇਹਦੀ ਹੋਊਗੀ ਜੀ ਪਾਜੀ ਕੀ ਸਮਝੋ ਕਿ ਇੱਕ ਬਾਹਰ ਰੈਡੀ ਲਾੜ ਵਾਲਾ ਚਾਹ ਵਾਲਾ ਉਹ ਸਾਰਾ ਬਿਜਲੀ ਡਿਪਾਰਟਮੈਂਟ ਦਾ ਜਿਹੜਾ ਕੰਮ ਕਰਦਾ ਪਿਆ ਆ ਇਹ ਕੀ ਗੱਲ ਐਰੇ ਉਪਰ ਵਿਭਾਗੀ ਕੋਈ ਕਾਰਵਾਈ ਆਕਾ ਸਾਹਬਾਦਰ ਵਿਭਾਗੀ ਕਾਰਵਾਈ ਇਹ ਵਾ ਜੀ ਇਹਦੇ ਉੱਤੇ ਇਹਨੇ ਬਾਹਰ ਰੇੜੀ ਲਾਈ ਆ ਆਪਣੀ ਗੇਟ ਦੇ ਉੱਤੇ ਚਾਹ ਜੀ ਜੋ ਵੀ ਕਸਟਮਰ ਆਉਂਦਾ ਵਾ ਸਾਰਾ ਉਹਨੂੰ ਉੱਥੋਂ ਹੀ ਘੇਰ ਲੈਂਦਾ ਵਾ ਉੱਥੇ ਹੀ ਗੱਲਬਾਤ ਕਰਕੇ ਜੋ ਵੀ ਆਪਣੀ ਫਾਈਲ ਦਾ ਸੁਵਿਧਾ ਕੇਂਦਰ ਨੇ ਸੋ ਬਿਜਲੀ ਘਰ ਦਾ ਸੁਵਿਧਾ ਕੇਂਦਰ ਹੀ ਖੋਲਿਆ ਹੋਇਆ ਜੀ ਇੱਕ ਸਾਹਬਾਦਾ ਉੱਥੇ ਇਹ ਸਾਰਾ ਕਾਊਂਟਰ ਫਾਈਲ ਸਭ ਕੁਝ ਉੱਥੇ ਕਰਦਾ ਵਾ ਉਹ ਇਹਦਾ ਸਾਰਾ ਸਿਸਟਮ ਬੰਦ ਕੀਤਾ ਜਾਵੇ ਡਿਪਾਰਟਮੈਂਟ ਨੂੰ ਕਾਰਵਾਈ ਆ ਕਿਉਂਕਿ ਅੰਦਰ ਜਾ ਕੇ ਸਾਡੇ ਮੁਲਾਜ਼ਮਾਂ ਨੂੰ ਹਰਾਸਮੈਂਟ ਕਰਦਾ ਵਾ ਜੀ ਇਸ ਸ ਨਾ ਗੱਲਬਾਤ ਕੀਤੀ ਹੈ ਜੀ ਸਾਬਾਤਰ ਅਸੀਂ ਕੱਲ ਦੀ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਆ ਤੇ ਥਾਣੇ ਕੰਪਲੇਂਟ ਵੀ ਦਿੱਤੀ ਹੈ ਜੀ ਇਹਦੇ ਵਿਰੁੱਧ ਹੁਣ ਕੀ ਮੰਗ ਕੀ ਕਰਦੇ ਹੋ ਮੰਗ ਸਰ ਇੱਥੇ ਜੋ ਵੀ ਕਾਨੂੰਨੀ ਬੰਦੀ ਕਾਰਵਾਈ ਇੱਥੇ ਕੀਤੀ ਜਾਵੇ ਇਹਨੇ ਇਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਉਹ ਸਖਤ ਤੋਂ ਸਖਤ ਹੋਣੀ ਚਾਹੀਦੀ ਆ ਮੈਂ ਇਹਦੇ ਤੇ ਕਾਨੂੰਨੀ ਕਾਰਵਾਈ ਕਰਨ ਦੀ ਮੈਂ ਮੇਰੇ ਮੁਲਾਜ਼ਮ ਜਥੇਬੰਦੀ ਮੇਰੇ ਨਾਲ ਆ ਅਸੀਂ ਇਹਦੇ ਵਿਰੁੱਧ ਜਿਹੜੀ ਵੀ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਉਹ ਕਰਾਂਗੇ ਇਹ ਸਾਰੀ ਜਿਹੜੀ ਸਾਹਮਣੇ ਰੇਡੀ ਚਕਾਉਣੀ ਦਰਦਸਾਹਬ ਹੈਗੀ ਇਹ ਸਾਰੀ ਅੰਦਰ ਹੀ ਬਿਜਲੀ ਘਰ ਦੇ ਅੰਦਰ ਬੈਸਟ ਸਬ ਡਿਵੀਜ਼ਨ ਦੇ ਕੈਸ਼ ਕਾਊਂਟਰ ਤੇ ਹੋਈ ਇਹਨੇ ਮੇਰੇ ਕੋ 3340 ਰੁਪਏ ਜਿਹੜੇ ਇਹਨੇ ਮੈਨੂੰ ਕੋ ਦਿੱਤੇ ਇਹਨੇ ਉਹ ਦੁਬਾਰਾ ਮੇਰੇ ਕੋ ਕੈਸ਼ ਕਾਊਂਟਰ ਤੇ ਹੱਥ ਬਾ ਕੇ ਖੋਣ ਦੀ ਕੋਸ਼ਿਸ਼ ਕੀਤੀ ਕੋਈ ਕੈਮਰਾ ਵਗੈਰਾ ਲੱਗਾ ਹੋਇਆ ਜੀ ਅੰਦਰ ਕੈਮਰਾ ਅੰਦਰ ਨਹੀਂ ਲੱਗਾ ਹੋਇਆ ਕੈਮਰਾ ਨਹੀਂ ਹੈਗਾ ਕੰਪਲੇਂਟ ਲਿਖਾਈ ਦੀ ਹੈ ਕੰਪਲੇਂਟ ਦੀ ਪੂਲਸ ਪੂਲਸ ਕੰਪਲੇਂਟ ਕਾਲਰ ਸ਼ਾਮ ਦੀ ਕਰ ਦਿੱਤੀ ਗਈ ਹੈ ਤੇ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਪੁਲਿਸ ਵੱਲੋਂ ਕੋਈ ਫਿਲਹਾਲ ਤੇ ਨਹੀਂ ਕੋਈ ਕਾਰਵਾਈ ਕੀਤੀ ਗਈ ਉਹਨਾਂ ਨੇ ਕਿਹਾ ਵੀ ਹੁਣ ਅੱਜ ਕਾਰਵਾਈ ਕਰਨਗੇ ਠੀਕ ਹੈ ਹਾਂਜੀ ਤੇ ਕਰੇਡੀਟ ਮੰਗ ਇੱਕ ਬਾਰ ਇਨਲੀਗਲ ਰੇਡੀ ਚਲਾ ਰਿਹਾ ਹੈ ਜਿੱਥੇ ਇਹਨੇ ਆਪਣਾ ਇੱਕ ਕੈਲੋ ਵੀ ਆਪਣਾ ਹੀ ਇੱਕ ਨਿੱਜੀ ਸਵਦਾ ਕੇਂਦਰ ਖੋਲਿਆ ਹੋਇਆ ਜਿਹਦੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਨਕਲੀ ਫਾਇਲਾ ਮਤਲਬ ਵੀ ਬਾਹਰੋਂ ਫਾਇਲਾ ਆ ਪਰਦਾ ਹੈ ਤੇ ਲੋਕਾਂ ਕੋਲੋਂ ਥੋੜੀ ਠੱਗੀ ਠੁਗੀ ਵੀ ਮਾਰਦਾ ਹੈ ਅਸੀਂ ਉਸ ਵਿਰੁੱਧ ਵੀ ਇਹਦੇ ਵਿਰੁੱਧ ਕਾਰਵਾਈ ਕਰਾਂਗੇ ਮੰਗ ਕੀ ਕਰਦੇ ਹੋ ਤੁਸੀਂ ਮੰਗ ਇਹੋ ਕਰਦੇ ਆ ਵੀ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਗਈ ਇਹਨੇ ਮੁਲਾਜ਼ਮ ਦੇ ਗਲ ਪੈਣ ਦੀ ਕੋਸ਼ਿਸ਼ ਕੀਤੀ ਵੀ ਮੁਲਾਜ਼ਮ ਦੇ ਪਾਗ ਨੂੰ ਲਾਹਣ ਦੀ ਕੋਸ਼ਿਸ਼ ਕੀਤੀ ਆ ਇਹਨੇ ਧਮਕੀ ਲਈ ਹੈ ਵੱਡਣ ਦੀ ਮੇਰਾ ਕੈਸ਼ ਦਾ ਕੰਮ ਹੈ ਜੀ ਮੈਂ ਰੋਜ਼ ਬੈਂਕ ਜਾਣਾ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਤਾ ਨੇ ਕਿਹੜੀ ਕਾਰਵਾਈ ਕਰਨੀ ਮੇਰੇ ਵਿਰੁੱਧ ਕੋਈ ਚਾਰ ਬੰਦੇ ਬਾਹਰੋਂ ਲਿਆ ਕੇ ਮੈਨੂੰ ਪਵਾ ਦਵੇ ਮੇਰਾ ਕੈਸ਼ ਲੋਟ ਲਵੇ ਤੇ ਮੈਂ ਮੈਂ ਕਿਸ ਨੂੰ ਕਹੂੰਗਾ ਤੇ ਇਸ ਲਈ ਮੈਂ ਤਾਂ ਚਾਹੁੰਨਾ ਵੀ ਇਹਦੇ ਵਿਰੁੱਧ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ ਸਖਤੋ ਸਖਤ ਉਹ ਕੀਤੀ ਜਾਵੇ ਮੈਂ